ਕੀਤੀ ਹੈ। ਸੋ ਉਹਨਾਂ ਨੂੰ ਬੇਨਤੀ ਹੈ ਕਿ ਉਹ ਆਪਣੇ ਵਿਚਾਰ ਰੱਖਣ।
ਸਵਰਨ ਸਿੰਘ ਜੀ।
ਜੁਝਾਰੂ ਸਾਥੀਓ, ਸੂਝਵਾਨੋ, ਬੁੱਧੀਜੀਵੀਓ, ਸਾਰੇ ਮੇਰੇ ਸਤਿਕਾਰਤ ਸਾਥੀਓ, ਮੈਂ ਇੱਕ ਉਸ ਕ੍ਰਾਂਤੀਕਾਰੀ ਤੇ ਸਾਹਿਤਕਾਰ ਤੇ ਉਹਦੇ ਨਾਲ ਉਹਦੀਆਂ ਕੀ ਕੀ ਸਮਾਜ ਨੂੰ ਦੇਣਾ ਤੇ ਉਹ ਕ੍ਰਾਂਤੀਕਾਰੀ ਇਨਕਲਾਬੀ ਕਮਿਊਨਿਸਟਾਂ ਦੇ ਨਾਲ ਕਿਵੇਂ ਜੁੜਿਆ ਰਿਹਾ, ਇਹਦੇ ਤੇ ਮੇਰੀ ਹੈ। ਜਦੋਂ ਕੋਈ ਲੇਖਕ ਇੱਕ ਮਨੁੱਖ ਹੋਣ ਦੇ ਨਾਤੇ, ਮਨੁੱਖ ਨੂੰ ਆਪਾਂ ਉਹੀ ਸਮਝਦੇ ਹਾਂ ਕਿ ਉਹ ਸਾਰੇ ਜੀਵਾਂ ਨਾਲੋਂ ਇਸ ਗੱਲੋਂ ਫਰਕ ਆ ਉਹਦਾ ਕਿ ਉਹ ਸੋਚ ਸਕਦਾ, ਬੁੱਧੀਜੀਵੀ ਆ, ਬੁੱਧੀ ਰੱਖਦਾ, ਸਮਾਜ ਦੇ ਵਿੱਚ ਰਿਸ਼ਤਿਆਂ ਨੂੰ ਪਛਾਣ ਲੈਂਦਾ, ਸਮਾਜ ਦੇ ਜਿਹੜੇ ਵੀ ਰਿਸ਼ਤੇ ਆ ਉਹਨਾਂ ਨੂੰ ਉਹ ਸਮਝ ਲੈਂਦਾ। ਜੇ ਕੋਈ ਉਹ ਸਮਝ ਲੈਂਦਾ ਤਾਂ ਉਹਦੇ ਤੇ ਉਹ ਆਪਣੀ ਸੋਚ ਸਮਝ ਕੋਈ ਨਾ ਕੋਈ ਬਣਾਉਂਦਾ, ਤੇ ਉਹਨੂੰ ਬਣਾਉਣ ਲਈ ਵੀ ਇੱਕ ਢੰਗ ਆ ਜਿਹਨੂੰ ਅਸੀਂ ਆਪਾਂ ਗਿਆਨ ਮੀਮਾਂਸਾ ਕਹਿੰਦੇ ਹਾਂ, ਅੰਗਰੇਜ਼ੀ ਚ ਐਪਿਸਟਮੋਲੋਜੀ ਕਹਿੰਦੇ ਹਾਂ। ਉਹਦੇ ਮੁਤਾਬਕ ਉਹ ਗਿਆਨ ਹਾਸਲ ਕਰਦਾ, ਤਾਂ ਗਿਆਨ ਇਹ ਸਮਾਜ ਚੋਂ ਹੀ ਹਾਸਲ ਕਰਦਾ। ਸਮਾਜ ਚੋਂ ਜਿਵੇਂ ਜਿਵੇਂ ਉਹਨੂੰ ਗਿਆਨ ਪ੍ਰਾਪਤ ਹੁੰਦਾ ਤਾਂ ਉਹਨੂੰ ਜੋ ਵੀ ਬੁਰਾ ਲੱਗਦਾ ਉਹਦੇ ਬਾਰੇ ਜਦ ਆਪਣੇ ਵਿਚਾਰ ਪ੍ਰਗਟ ਕਰਦਾ, ਜਾਂ ਉਹ ਚੇਤਨ ਅਚੇਤਨ ਨਹੀਂ ਰਹਿੰਦਾ, ਉਹ ਚੇਤਨ ਆਪਣੇ ਆਪ ਤੇ ਮਨੁੱਖ ਆ ਜਿਹੜਾ ਉਹ ਸੂਝਵਾਨ ਹੋਣ ਕਰਕੇ ਉਹ ਚੇਤਨ ਰੂਪ ਵਿੱਚ ਇੱਕ ਮਨੁੱਖ ਬਣ ਜਾਂਦਾ, ਜਿਹਦੇ ਕਰਕੇ ਉਹਨਾਂ ਨੇ ਇੱਕ ਚੇਤਨ ਮਨੁੱਖ ਬਣਨ ਦਾ ਅਮਲ ਹੰਢਾਇਆ। ਜਦੋਂ ਕ੍ਰਾਂਤੀਕਾਰੀ ਕਮਿਊਨਿਸਟ ਲਹਿਰ ਵਿੱਚ ਆਇਆ, ਨਕਸਲਵਾੜੀ ਮੂਵਮੈਂਟ 'ਚ ਆਏ, ਉਹਨਾਂ ਨੇ ਇੱਕ ਬਹੁਤ ਵੱਡੀ ਆਪਣੇ ਆਪ ਇੱਕ ਛਲਾਂਗ ਮਾਰੀ, ਤਾਂ ਉਹ ਸਾਰੇ ਹੀ ਜਿੰਨੇ ਵੀ ਸਮਾਜ 'ਚ ਧੱਕੇ ਹੁੰਦੇ ਸੀ, ਜੋ ਵੀ ਸਮਾਜ ਦੇ ਵਿੱਚ ਲੁੱਟ ਹੁੰਦੀ ਸੀ, ਜਾਣੀ ਸਭਨਾਂ ਕਿਸਮ ਦੇ ਲੁੱਟ ਦੇ ਖਿਲਾਫ, ਸਭਨਾਂ ਕਿਸਮ ਦੇ ਉਹ ਦਾਅਵਿਆਂ ਦੇ ਖਿਲਾਫ ਉਹ ਮਤਲਬ ਆਪਣੇ ਚੇਤਨ ਹੋਣਾ ਸ਼ੁਰੂ ਹੋਇਆ। ਉਹਨੇ ਮੈਂ ਜਿਹੜੇ ਵੀ ਮੈਂ ਜਿੰਨਾ ਕੁ ਮੇਰਾ ਉਹਨਾਂ ਨਾਲ ਬਾਹਰ ਰਿਹਾ, ਘੱਟੋ ਘੱਟ ਮੇਰੇ ਵੀ ਦੋ ਤਿੰਨ ਦਹਾਕੇ ਦਾ ਸੰਬੰਧ ਆ ਉਹਦੇ ਨਾਲ। ਉਸ ਤੋਂ ਪਹਿਲਾਂ ਉਹ ਚਾਰ ਪੰਜ ਦਹਾਕੇ ਹੋ ਗਏ ਉਹਨੂੰ ਇਸ ਲਹਿਰ ਨਾਲ ਜੁੜਿਆ। ਠੀਕ ਆ, ਮੈਂ ਵੀ ਉਹ ਕੁਝ ਦਹਾਕੇ ਪਹਿਲਾਂ, ਜਿੰਨਾ ਮੈਨੂੰ ਪਹਿਲਾਂ ਤੁਰੇ ਸੀ, ਮੈਂ ਬਾਅਦ 'ਚ ਤੁਰਿਆ। ਸੋ ਇਸ ਜਿਹੜੀ ਲੇਖਕ ਦੀ ਉਹਨੇ ਭੂਮਿਕਾ ਨਿਭਾਈ ਆ ਤੇ ਉਹਨੇ ਇਹ ਕਿਉਂ ਚੁਣਿਆ? ਸਾਡੇ ਸਮਾਜ ਵਿੱਚ ਬਹੁਤ ਸਾਰੇ ਮੇਰੇ ਸਾਥੀਆਂ ਨੇ ਕਿਹਾ ਵੀ ਬਹੁਤ ਵਧੀਆ, ਤੇ ਮੈਂ ਵੀ ਇਹ ਕਹਿਣਾ ਵੀ ਜਿਹੜਾ ਲਿਖਿਆ ਗਿਆ ਆ ਪੇਪਰ ਆ, ਉਹਨੂੰ ਮੈਂ ਬਿਲਕੁਲ ਹੂਬਹੂ ਠੀਕ ਸਮਝਦਾ। ਉਹ ਠੀਕ ਇਸ ਤਰ੍ਹਾਂ ਹੈ ਕਿ ਉਹ ਜਿਹੜਾ ਸਾਥੀ ਨੇ ਕੰਮ ਕੀਤੇ ਆ, ਉਹਦੇ ਕੰਮਾਂ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਨੁਕਸ ਨਹੀਂ ਕੱਢਿਆ ਜਾ ਸਕਦਾ ਜੋ ਉਹਨੇ ਲਿਖਿਆ। ਠੀਕ ਆ, ਲੋਕ ਨੁਕਸ ਮੈਂ ਐ ਨਹੀਂ ਕਹਿੰਦਾ ਵੀ ਉਹ ਅੱਜ ਦੀ ਹਾਲਤ 'ਚ ਜਿਹੜੇ ਨੁਕਸ ਪਏ ਆ ਉਹਨਾਂ ਦੇ ਮੁਤਾਬਕ ਉਹ ਕਿਹਦੇ ਕਿਹਦੇ ਖਿਲਾਫ ਬੋਲਿਆ, ਉਹ ਸਾਰੇ ਧੱਕਿਆਂ ਦੇ ਖਿਲਾਫ, ਜਿਹੇ ਜਿਹੇ ਵੀ ਸਾਮਰਾਜ ਦਾ ਧੱਕਾ, ਉੱਥੇ ਉਹਨੇ ਸਾਮਰਾਜ ਦੇ ਧੱਕੇ ਦੇ ਖਿਲਾਫ ਆਪਣਾ ਰਾਹ ਲੱਭਿਆ। ਉਹਨੇ ਰਾਹ ਲੱਭਿਆ ਵੀ ਇਹ ਜਮਹੂਰੀਅਤ ਜਮਹੂਰੀਅਤ ਹੈ ਨਹੀਂ, ਇਹ ਤੇ ਪਾਰਲੀਮੈਂਟ ਪਾਰਲੀਮੈਂਟ ਦੇ ਝੂਠ ਆ, ਇਹ ਤੂਫਾਨ ਆ। ਉਹਨੇ ਇਹ ਸਾਰੀ ਚੀਜ਼ ਨਕਸਲਵਾੜੀ ਲਹਿਰ ਤੋਂ ਸਿੱਖ ਲਈ ਸੀ, ਜਿਸ ਕਰਕੇ ਉਹ ਇੱਕ ਲੇਖਕ ਬਣਿਆ ਜਦੋਂ, ਤਾਂ ਉਹਨੇ ਇਹਨਾਂ ਗੱਲਾਂ ਤੇ ਚੇਤਨ ਹੋ ਕੇ ਆਪਣੇ ਸਟੈਂਡ ਲਿਆ। ਤੇ ਜਦੋਂ ਉਹਨੇ A L I R C ਤੇ ਕ੍ਰਾਂਤੀਕਾਰੀ ਸਭਾ ਬਣਾਈ, ਉਹਨੇ ਜਿਹੜੇ ਨਿਰਪੱਖ ਕਹਾਉਂਦੇ ਸੀ, ਜਿਹੜੇ ਜਮਾਤੀ ਦੀ ਜਿਹੜੀ ਲੜਾਈ ਆ ਉਹ ਤੋਂ ਪਰੇ ਰਹਿਣਾ ਚਾਹੁੰਦੇ ਸੀ ਜਾਂ ਆਪਣੇ ਆਪ ਦਾ ਬਚਾ ਕੇ ਰੱਖਣਾ ਚਾਹੁੰਦੇ ਸੀ, ਉਹਨੇ ਇਹ ਚੀਜ਼ ਨਹੀਂ ਰਹੀ। ਉਹਨੇ ਸਿੱਧਾ ਸਪਸ਼ਟ ਸਟੈਂਡ ਲਿਆ ਵੀ ਸਾਹਿਤਕਾਰ ਆ ਜਿਹੜਾ, ਉਹ ਲੇਖਕ ਆ ਜਿਹੜਾ, ਉਹ ਕਿਤੇ ਵੀ ਇਹਨਾਂ ਹਾਕਮਾਂ ਦੀ ਬੋਲੀ ਨਹੀਂ ਬੋਲ ਸਕਦਾ। ਸੱਭਿਆਚਾਰ ਦੇ ਵਿੱਚ ਦੋਨੋਂ ਬੋਲੀਆਂ ਹੀ ਆ, ਕ੍ਰਾਂਤੀਕਾਰੀਆਂ ਦੀ ਵੀ ਬੋਲੀ ਆ ਤੇ ਦੂਸਰੇ ਜਿਹੜੇ ਵਿਰੋਧੀ ਆ ਉਹਨਾਂ ਦੀ ਵੀ ਬੋਲੀ ਆ। ਉਹਨੇ ਇੱਕ ਰਾਹ ਲੱਭਿਆ, ਕਹਿੰਦਾ ਦੂਜੇ ਤਾਂ ਮੂਵਮੈਂਟ ਆ ਤੁਸੀਂ ਭਾਲੋ। ਕਮਿਊਨਿਸਟਾਂ ਨੂੰ ਕਹਿਤਾ ਵੀ ਇਹ ਵੱਡੇ ਵੱਡੇ ਕੰਮ ਆ ਜਿਹੜੇ ਦੁਨੀਆ ਦੇ ਵਿੱਚ ਜਿਹੜੇ ਕ੍ਰਾਂਤੀਆਂ ਆਈਆਂ, ਪਿਛਲ ਮੋੜੇ ਆਏ ਆ, ਉਹ ਮੇਰੇ ਵੱਸ ਦਾ ਰੋਗ ਨਹੀਂ ਹੈ, ਉਹ ਸਾਰੀਆਂ ਕਮਿਊਨਿਸਟ ਪਾਰਟੀਆਂ ਦਾ ਰੋਲ ਆ ਵੀ ਉਹ ਪਿਛਲ ਮੋੜੇ ਕਿਵੇਂ ਆਏ। ਹੁਣ ਪਿਛਲ ਮੋੜਿਆਂ ਦੀ ਇੱਕ ਗੱਲ ਨੋਟ ਕਰਨ ਵਾਲੀ ਆ, ਪਿਛਲ ਮੋੜਿਆਂ ਦੀ ਇੱਕ ਗੱਲ ਆ ਵੀ ਕੀ ਅਸੀਂ ਜਿਹੜੇ ਅਸੀਂ ਸਾਡੇ ਕੋਲ ਸਾਧਨ ਆ ਇਸ ਵਕਤ, ਜਿਹੜੇ ਸਾਧਨਾਂ ਦੇ ਅਸੀਂ ਮਾਲਕ ਆ, ਜਿਨ੍ਹਾਂ ਨਾਲ ਅਸੀਂ ਜਨਤਕ ਜਥੇਬੰਦੀਆਂ ਚਲਾਉਂਦੇ ਹਾਂ, ਜਿਹੜੀ ਸੋਚ ਨਾਲ ਅਸੀਂ ਕੋਈ ਲੜਾਈ ਲੜਦੇ ਹਾਂ, ਚਾਹੇ ਕੋਈ ਹਥਿਆਰਬੰਦ ਲੜਦਾ ਚਾਹੇ ਕੋਈ ਹੋਰ ਲੜਦਾ, ਉਹ ਸਮਝ ਨੂੰ ਉਹਨੇ ਚੇਤਨ ਰੂਪ ਵਿੱਚ ਇਹ ਸਮਝਿਆ ਵੀ ਇਹ ਕੰਮ ਮੇਰਾ ਇਕੱਲੇ ਦਾ ਨਹੀਂ ਹੈ। ਉਹਨੇ ਖੂਬ ਕਿਹਾ ਵੀ ਜੇ ਕੋਈ ਖਿੰਡੇ ਪੁੰਡੇ ਆ, ਉਹ ਸਾਰੇ ਖਿੰਡੇ ਪੁੰਡੇ ਦੇ ਜਥੇਬੰਦੀਆਂ 'ਚ ਰਿਹਾ। ਉਹ ਕਿਸੇ ਵੀ ਸਾਰੀਆਂ ਮੂਵਮੈਂਟਾਂ ਦੇ ਵਿੱਚ ਜਿਹੜੀ ਜਿਹੜੀ ਮੂਵਮੈਂਟ ਜਿਵੇਂ ਜਿਵੇਂ ਅੱਗੇ ਵਿਕਾਸ ਕਰਦੀ ਰਹੀ, ਚਾਹੇ ਉਹ ਮਤਲਬ ਕਿਸੇ ਪਾਸੇ ਗਲਤ ਪਾਸੇ ਵੀ ਜਾਂਦੀ ਰਹੀ ਆ, ਉਹ ਉਹਨਾਂ ਨੂੰ ਵਾਚਦਾ ਰਿਹਾ, ਦੇਖਦਾ ਰਿਹਾ ਤੇ ਸਮਝਦਾ ਰਿਹਾ, ਚੇਤਨ ਰੂਪ ਵਿੱਚ ਫੈਸਲਾ ਲੈਂਦਾ ਰਿਹਾ ਉਹ। ਤੇ ਇਸੇ ਕਰਕੇ ਜਿਹੜੇ ਉਹਦੇ ਚੇਤਨ ਫੈਸਲੇ ਸੀ, ਉਹ ਇਹ ਸੋਚਦਾ ਸੀ, ਜਿੰਨਾ ਕੁ ਮੇਰੇ ਉਹਦੇ ਨਾਲ ਵਾਹ ਰਿਹਾ ਜਾਂ ਮੇਰੇ ਨਾਲ ਕਦੇ ਕਦੇ ਬਹੁਤ ਘੱਟ ਗੱਲਾਂ ਹੋਈਆਂ ਮੇਰੇ ਨਾਲ, ਮੈਂ ਇਸ ਗੱਲ ਦਾ ਅਫਸੋਸ ਮੰਨਦਾ ਆਪਣੇ ਆਪ ਨੂੰ, ਮੇਰੇ ਨਾਲ ਉਹਨੇ ਕਈ ਪੋਲੀਟੀਕਲ ਗੱਲ ਨਹੀਂ ਕੀਤੀ। ਮੈਨੂੰ ਇਹ ਦੁੱਖ ਵੀ ਆ, ਕਦੇ ਵੀ ਕਮਿਊਨਿਸਟ ਲਹਿਰ ਨਾਲ ਮੈਂ ਉਹਦੀਆਂ ਲਿਖਤਾਂ ਹੀ ਪੜ੍ਹ ਸਕਿਆ ਜਾਂ ਮੈਂ ਉਹਦੇ ਸਾਥੀਆਂ ਤੋਂ ਉਹਦੇ ਵਿਚਾਰ ਹੀ ਸੁਣ ਸਕਿਆ। ਮੇਰੇ ਨਾਲ ਉਹਨੇ ਕਦੇ ਇਹ ਇਨਕਲਾਬੀ ਕਮਿਊਨਿਸਟਾਂ ਦੀ ਲਹਿਰ ਬਾਰੇ ਕਦੇ ਵੀ ਨਹੀਂ ਗੱਲ ਕਰੀ। ਪਤਾ ਨਹੀਂ ਉਹਨੂੰ ਕੀ ਸੀ, ਪਤਾ ਨਹੀਂ ਉਹਨੂੰ ਇਹ ਰਿਸ਼ਤਾ ਸੀ ਕਿ ਮੇਰਾ ਜਮਾਈ ਆ, ਮੇਰੀ ਹੋਰ ਸੋਚ ਦਾ ਬੰਦਾ, ਇਹ ਹੋਰ ਸੋਚ ਦਾ ਬੰਦਾ, ਇਸ ਪ੍ਰਸੰਗ ਦਾ ਕੋਈ ਉਹਨੂੰ ਮਤਲਬ ਸੀ, ਉਹਨੇ ਮੇਰੇ ਨਾਲ ਇਹ ਕਦੇ ਗੱਲ ਨਹੀਂ ਕੀਤੀ। ਪਰ ਹੁਣ ਜਦੋਂ ਅਖੀਰ ਦੇ ਵਿੱਚ ਮੈਂ ਇਹ ਦੇਖਿਆ ਤਾਂ ਉਹ ਇਹ ਗੱਲ ਕਹਿੰਦਾ ਸੀ ਵੀ ਜਿਹੜੇ ਕਮਿਊਨਿਸਟ ਇਨਕਲਾਬੀ ਆ, ਖੱਖੜੀਆਂ ਕਰੇਲਿਆਂ ਵਾਂਗੂ ਖਿੰਡੇ ਆ, ਠੀਕ ਆ, ਮਾਓਵਾਦੀ ਪਾਰਟੀ ਬਣੀ ਆ, ਬਹੁਤ ਖੁਸ਼ ਹੋਇਆ ਸੀ। ਇਹ ਮਾਓਵਾਦੀ ਪਾਰਟੀ ਬਣਨ ਤੇ ਬੜਾ ਖੁਸ਼ ਹੋਇਆ ਸੀ ਉਹ, ਤੇ ਉਹ ਕਹਿੰਦਾ ਸੀ ਵੀ ਇਹ ਬਿਨਾਂ ਇੱਕ ਪਾਰਟੀ ਬਣੇ ਤੋਂ ਬਿਨਾਂ ਕੋਈ ਗੁਜ਼ਾਰਾ ਨਹੀਂ ਹੈ। ਪਰ ਜਦੋਂ ਕੋਈ ਸੰਕਟ ਹੁੰਦਾ, ਜਦੋਂ ਕੋਈ ਪੋਲੀਟੀਕਲ ਸੰਕਟ ਹੁੰਦਾ, ਰਾਜਨੀਤਿਕ ਸੰਕਟ ਹੁੰਦਾ, ਤਾਂ ਉਹ ਰਾਜਨੀਤਿਕ ਸੰਕਟ ਦੇ ਵਿੱਚ ਉਹ ਕਿਸ ਤਰ੍ਹਾਂ ਦੀਆਂ ਗੱਲਾਂ ਨੂੰ ਲੈ ਕੇ ਚੱਲਦਾ ਸੀ? ਉਹ ਇਹ ਕਹਿੰਦਾ ਸੀ ਵੀ ਜਦੋਂ ਬਾਹਰ ਸੰਕਟ ਆ, ਇਹ ਤਾਂ ਜਿਹੜੇ ਫਾਸੀਵਾਦ ਆ ਜਿਨ੍ਹਾਂ ਨੂੰ ਆਪਾਂ ਕਹਿ ਦਿੰਦੇ ਆ, ਉਹ ਤਾਂ ਇਸ ਪਿਛਲੇ ਢੰਗ ਨਾਲ ਰਾਜ ਨਹੀਂ ਕਰਨ ਜਾਣਦੇ, ਨਾ ਕਰ ਸਕਦੇ ਆ ਇਹ। ਇਹਨਾਂ ਕੋਲੇ ਤਾਂ ਨਵਾਂ ਢੰਗ ਆ ਵੀ ਧੱਕੇ ਨਾਲ ਕਰਨਾ ਤੇ ਸੰਵਿਧਾਨ ਵੀ ਬਦਲਣਗੇ। ਇਹ ਸਾਰਾ ਕੁਝ ਮਤਲਬ ਇਹਨਾਂ ਨੇ ਕੋਈ ਇਹਨਾਂ ਸੰਵਿਧਾਨ ਨਾਲ ਲਾਗਾ ਦੇਗਾ ਨਹੀਂ, ਇਹ ਤਾਂ ਸਿੱਧੇ ਬਿਨਾਂ ਮਤਲਬ ਸਾਰਾ ਕੁਝ ਲਾਗੂ ਕਰਨਾ ਚਾਹੁੰਦੇ ਆ। ਫਾਸੀਵਾਦ ਹੈ, ਗੈਰ ਕਾਨੂੰਨੀ ਚੱਲਣ ਨੂੰ ਤਿਆਰ ਆ। ਇਹ ਪਾਗਲ ਹੋ ਗਏ ਆ ਜਿਹੜੇ ਇਹਨਾਂ ਦੇ ਪਾਗਲਾਂ ਦੇ ਮਤਲਬ ਇਹ ਜਿਨ੍ਹਾਂ ਨੂੰ ਆਪਾਂ ਕਹਿੰਦੇ ਆਰ ਐਸ ਐਸ ਆ, ਉਹਨਾਂ ਦੀਆਂ ਤੁਸੀਂ ਕਾਰਵਾਈਆਂ ਦੇਖ ਲਓ, ਕੋਈ ਸਿਆਣੀਆਂ ਕਾਰਵਾਈਆਂ ਨਹੀਂ ਹੈ। ਉਹ ਕਹਿੰਦੇ ਆ ਵੀ ਇੱਥੇ ਜਿਹੜੇ ਹਿੰਦੂ ਆ, ਸਾਰੇ ਲੋਕ ਹਿੰਦੂ ਆ, ਉਹ ਦੂਸਰੇ ਧਰਮਾਂ ਨੂੰ ਨਹੀਂ ਮੰਨਦੇ। ਸਿੱਖ ਧਰਮ ਘੱਟ ਗਿਣਤੀ ਆ ਜਿਹੜੇ, ਉਹਦੇ ਹੱਕਾਂ ਨੂੰ ਖੋਹ ਲੈਂਦੇ ਆ। ਜੇ ਨਾ ਹੀ ਹੋਵੇ ਇੱਥੇ ਕੌਮ ਮੰਨਦੇ ਆ ਕੋਈ ਹੋਰ ਆ, ਉਹ ਕਹਿੰਦੇ ਹਿੰਦੂ ਕੌਮ ਆ, ਭਾਰਤੀ ਕੌਮ ਆ। ਕੌਮਾਂ ਦੇ ਜਿਹੜੇ ਹੱਕ ਆ, ਹੁਣ ਸਾਰੇ ਉਹਨਾਂ ਦੇ ਕੌਮਾਂ ਦੇ ਜਿਹੜੀਆਂ ਕੌਮਾਂ ਬਣਦੀਆਂ, ਉਹ ਇੱਕ ਸਮਾਜਿਕ ਇਤਿਹਾਸਕ ਪ੍ਰਸੰਗ 'ਚ ਬਣਦੀਆਂ, ਉਹਨਾਂ ਦੀ ਸਾਂਝੀ ਭਾਸ਼ਾ ਬਣ ਜਾਂਦੀ ਹੈ, ਸਾਂਝੀ ਮਤਲਬ ਸੱਭਿਆਚਾਰ ਬਣ ਜਾਂਦਾ, ਸਾਂਝੀ ਉਸ ਤਰ੍ਹਾਂ ਦੇ ਉਹ ਚੀਜ਼ ਦੇ ਜਿਹੜੇ ਮਾਲਕ ਵੀ ਬਣ ਜਾਂਦੇ ਉਸ ਤੇ, ਜਿਹੜੇ ਮਾਲਕ ਦੇ ਆਪਾਂ ਨੂੰ ਪੰਜਾਬੀਆਂ, ਪੰਜਾਬੀ ਜਿੰਨੀ ਧਰਤੀ ਹੈ ਪੰਜਾਬੀ ਦੇ ਆਪਣੇ ਆਪ ਨੂੰ ਪਹਿਲੇ ਸਭ ਤੋਂ ਪਹਿਲਾਂ ਕਹਾਂਗੇ ਇਹ ਧਰਤੀ ਸਾਡੀ ਮਾਂ, ਸਾਡੇ ਸਾਡੇ ਆ। ਪਰ ਕੇਂਦਰ ਨੇ ਕੀ ਕੀਤਾ? ਇਹ ਸਾਰੀਆਂ ਕੌਮੀਅਤਾਂ ਦੇ ਜਿਹੜੇ ਹੱਕ ਸੀਗੇ ਉਹ ਖੋਹ ਲਏ।
ਕਿਹੜੀ ਗੱਲੋਂ ਖੋਹ ਲਏ? ਕਿਉਂਕਿ ਹਿੰਦੂ ਕੌਮ ਬਣ ਗਈ ਸਾਡੀ, ਸਾਡੀ ਤਾਂ ਭਾਰਤੀ ਕੌਮ ਬਣ ਗਈ। ਨਾ ਭਾਰਤੀ ਕੌਮ ਦਾ ਕੋਈ ਸੰਕਲਪ ਠੀਕ ਆ, ਨਾ ਹਿੰਦੂ ਕੌਮ ਦਾ ਸੰਕਲਪ ਠੀਕ ਆ। ਉਹ ਕਿਉਂ ਨਹੀਂ ਠੀਕ ਚੱਲੇ, ਗੱਲਾਂ ਬਹਿਸ ਦੀਆਂ ਮੈਂ ਇੱਥੇ ਤੇ ਨਹੀਂ ਛੇੜਦਾ। ਮੈਂ ਇਹ ਕਹਿਣਾ ਵੀ ਜਦੋਂ ਸਾਡੇ ਹੱਕ ਹੀ ਖੋਹ ਲਏ ਉਹਨਾਂ ਨੇ, ਜਿਹੜੇ ਅਸੀਂ ਇਹ ਜ਼ਮੀਨ ਦੇ ਮਾਲਕ ਸੀ, ਜ਼ਮੀਨ ਦੇ ਮਤਲਬ ਇਸ ਕੌਮ ਦੇ ਵਿੱਚੋਂ ਸੀਗੇ, ਉਹ ਭਾਵੇਂ ਅਸੀਂ ਕਿਸ ਤਰ੍ਹਾਂ ਦੀ ਹਾਲਤ 'ਚ ਆ, ਉਹ ਸਾਡੇ ਕੋਲੋਂ ਖੋਹ ਲਏ ਉਹਨਾਂ ਨੇ। ਦੂਸਰੀ ਗੱਲ, ਜਿਹੜੇ ਅਗਲਾ ਜਿਹੜਾ ਦਾਬੇ ਆ, ਇਹ ਸਾਮਰਾਜ ਦੇ ਦਾਬੇ ਆ, ਧਾਰਮਿਕ ਘੱਟ ਗਿਣਤੀਆਂ ਤੇ ਦਾਬਾ ਪਾਉਂਦਾ, ਮਤਲਬ ਜਿਹੜੀ ਜਮਹੂਰੀਅਤ ਆ ਉਹ ਇਹਨਾਂ ਦੀ ਕੋਈ ਜਮਹੂਰੀਅਤ ਨਹੀਂ, ਉਹ ਇਹ ਹਿਸਾਬ ਸੀ। ਤੇ ਜਿਹੜਾ ਅਗਲਾ ਦਾਬਾ ਸੀਗਾ ਉਹ ਕੌਮਾਂ ਦਾ ਦਾਬਾ ਸੀ, ਕੌਮਾਂ ਤੇ ਪਾ ਲਿਆ। ਹੁਣ ਅਗਲੇ ਹੈਗਾ ਜਾਤੀ ਤੇ। ਇਹ ਸਾਰੇ ਦੋਸਤ ਮੇਰੇ ਬਹੁਤ ਵਧੀਆ ਬੋਲ ਕੇ ਗਏ ਆ, ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਆ। ਕਿਉਂ ਜੋ ਉਹ ਉਸ ਪ੍ਰਸੰਗ 'ਚ ਹੀ ਬੋਲੇ ਆ ਕਿ ਇੱਕ ਜਾਤੀ ਦਾਬਾ ਜਿਹੜਾ ਉਹਨੂੰ ਉਹਨੇ ਬੜਾ ਖੋਜਲਿਆ, ਉਹ ਖੋਜਲਿਆ, ਉਹਨੇ ਬੜੀਆਂ ਕਿਤਾਬਾਂ ਚ ਜਾਤੀ ਦੇ ਪ੍ਰਸੰਗ 'ਚ, ਜਾਤ ਪਾਤ ਦੇ ਪ੍ਰਸੰਗ 'ਚ ਪੜ੍ਹੀਆਂ ਵੀ ਆ, ਪਰ ਅਫਸੋਸ ਕਿ ਜਦੋਂ ਉਹਦਾ ਲਿਖਣ ਦਾ ਉਹਨਾਂ ਦੇ ਬਾਰੇ ਬਣਿਆ, ਉਹ ਦਿਮਾਗੀ ਤੌਰ ਤੇ ਠੀਕ ਨਹੀਂ ਰਹਿ ਸਕੇ ਸੀ। ਉਹ ਕੀ ਸੀ ਚਾਹੁੰਦੇ? ਉਹ ਕਹਿੰਦੇ ਸੀ ਜਿਹੜਾ ਜਾਤੀ ਦਾਬਾ, ਇਹ ਦਾਬਾ ਸਾਡੇ ਇਹੋ ਜਿਹੇ ਥਾਂ ਦੇ ਉੱਤੇ ਲੋਕਾਂ ਤੇ ਪਾਇਆ ਹੋਇਆ, ਜਿਵੇਂ ਜਾਤੀ ਦਾਬੇ ਦੇ ਜਿਹੜੇ ਮੰਨਣ ਵਾਲੇ ਆ, ਜਿਹਨੂੰ ਮੰਨੂ ਕਹਿੰਦੇ ਆ, ਮੰਨੂ ਦੇ ਜਾਂ ਉਹਦੇ ਪੈਰੋਕਾਰ ਜਿਹੜੇ ਹੈਗੇ ਆ, ਆਹ ਸਾਵਰਕਰ ਤੇ ਉਹ ਦੂਸਰਾ ਜਿਹੜਾ ਗੋਲ ਕੀ ਆ, ਉਹ ਦੂਸਰਾ ਇਹਨਾਂ ਦਾ ਆਗੂ ਆ, ਉਹ ਇਹ ਕਹਿੰਦਾ ਵੀ ਇੱਕ ਵਾਰੀ ਲੋਕਾਂ ਨੂੰ ਭਿਖਾਰੀ ਬਣਾ ਦਿਓ, ਸੱਤ ਪੀੜ੍ਹੀਆਂ ਸਾਡਾ ਰਾਜ ਰਹੂਗਾ। ਦੂਸਰੀ ਉਹ ਗੱਲ ਕਹਿੰਦਾ, ਜਿੰਨਾ ਜਾਤੀ ਸੰਬੰਧ ਸਾਡੇ ਲਈ ਸਹਿ ਲਾਹੇਵੰਦ ਆ, ਉਹ ਮਤਲਬ ਜਿਹੜੇ ਜ਼ਬਰ ਦੇ ਖਿਲਾਫ, ਜਾਣੀ ਉਹਨਾਂ ਨੂੰ ਇਹ ਕਹਿੰਦੇ ਆ ਵੀ ਜਾਤੀ ਪ੍ਰਬੰਧ ਆ ਜਿਹੜਾ ਜਾਤੀ ਪ੍ਰਥਾ, ਇਹ ਉਹਨਾਂ ਦੇ ਹੱਕ 'ਚ ਜਾਂਦੀ ਹੈ, ਹਾਕਮਾਂ ਦੇ ਹੱਕ 'ਚ ਜਾਂਦੀ ਹੈ। ਉਹੀ ਵਾਰ-ਵਾਰ ਆਰ ਐਸ ਐਸ ਤੇ ਉਹਨਾਂ ਦਾ ਜਿਹੜਾ ਗੋਵਲਕਰ ਕੀ ਆ ਉਹਦਾ ਨਾਂ ਮੇਰੇ ਚੰਗੀ ਤਰ੍ਹਾਂ ਜਾਣਦਾ ਨਹੀਂ, ਅਫਸੋਸ। ਤੇ ਉਹ ਉਹਨੇ ਉਹ ਕਿਹਾ ਹੋਇਆ ਵੀ ਜਿੱਥੇ ਜਾਤੀ ਪ੍ਰਬੰਧ ਆ ਉਹ ਅੱਗੇ ਮਤਲਬ ਟਾਕਰਾ ਦੇਣ ਨੂੰ ਉਹਨਾਂ ਨੇ ਮਤਲਬ ਉਹਦੇ ਤੇ ਦਬਸ ਨਹੀਂ ਪਾ ਸਕੇ, ਚਾਹੇ ਉਹ ਹਾਕਮ ਮੁਗਲ ਹੋਣ ਚਾਹੇ ਉਹ ਅੰਗਰੇਜ਼ ਹੋਣ, ਜਿੱਥੇ ਜਿੱਥੇ ਦਾਬੇ। ਉਹਨਾਂ ਨੇ ਕਿਹਾ ਵੀ ਜਿਹੜਾ ਏਰੀਆ ਇਹ ਆ ਯੂਪੀ ਦਾ, ਜਾਂ ਮਤਲਬ ਇਹ ਜਿੱਥੇ ਜਾਤੀ ਪ੍ਰਬੰਧ ਰਿਹਾ ਉੱਥੇ ਇਹ ਕੁਛ ਨਹੀਂ ਕਰ ਸਕੇ, ਇਹ ਸਾਰਾ ਸਮਾਜ ਉਵੇਂ ਦਾ ਉਵੇਂ ਸੁਰੱਖਿਅਤ ਆ। ਇਹਦਾ ਮਤਲਬ ਇੱਕ ਜਗੀਰੂ ਸਿਸਟਮ ਦੇ ਵਿੱਚ ਜਿਹੜਾ ਵਾਧੂ।
ਜ਼ੀਰੋ ਪ੍ਰਬੰਧ ਦੇ ਵਿੱਚ ਜਗੀਰੂ ਦੇ ਉਹ ਮਤਲਬ ਇਸ ਤਰ੍ਹਾਂ ਦਾ ਲੈ ਕੇ ਚੱਲਦੇ ਆ। ਤਾਂ ਇਹ ਇੱਕ ਇਸ ਤਰ੍ਹਾਂ ਦਾ ਦਾਅਵੇ ਨੂੰ ਉਹ ਇਸ ਦਾਅਵੇ ਦੇ ਖਿਲਾਫ ਉਹ ਲਿਖਣਾ ਚਾਹੁੰਦੇ ਸੀ, ਉਹ ਲਿਖ ਨਹੀਂ ਸਕੇ। ਸੋ ਮੇਰੀ ਇਹ ਗੱਲ ਹੈ ਵੀ ਜਿਹੜੇ ਉਹ ਏਕਤਾ ਬਾਰੇ ਗੱਲ ਕਹਿੰਦੇ ਸੀ, ਅਖੀਰਲੇ ਸਮੇਂ ਤੱਕ ਵੀ ਜਦੋਂ ਘੋਲ ਚੱਲ ਰਿਹਾ ਸੀ ਆਪਣਾ ਕਿਸਾਨਾਂ ਦਾ, ਉਦੋਂ ਵੀ ਉਹਨਾਂ ਨੇ ਇਹ ਗੱਲ ਕਹੀ ਹੈ ਵੀ ਜਿਹੜੀ ਏਕਤਾ ਉਹ ਪਹਿਲਾਂ ਵਿਚਾਰਧਾਰਕ ਹੀ ਹੋ ਸਕਦੀ ਹੈ। ਜਿਹੜੀ ਮੇਰੇ ਸਾਥੀ ਨੇ ਸਵਾਲ ਵੀ ਉਠਾਏ ਆ, ਉਹ ਏਕਤਾ ਜਿਹੜੀ ਹੈ ਵਿਚਾਰਧਾਰਕ ਤੋਂ ਚੱਲਦੀ ਹੈ। ਵਿਚਾਰਧਾਰਕ ਏਕਤਾ ਜਿਹੜੀ ਆ ਉਹ ਜਥੇਬੰਦਕ ਰੂਪ ਲੈ ਸਕਦੀ ਆ। ਤੇ ਉਸ ਕਰਕੇ ਸਾਡੇ ਇੱਧਰ ਜਿੰਨੇ ਵੀ ਆਪਣੇ ਵੱਖ-ਵੱਖ ਸਮਝਾਂ ਤੇ ਅੱਡ ਅੱਡ ਟਕਰਾਅ ਆ ਉਹਨਾਂ ਦੇ ਜਾਂ ਟਾਕੇ ਆ, ਉਹ ਚੱਲਦੇ ਰਹਿਣੇ ਆ ਓਨਾ ਚਿਰ ਤੱਕ ਜਿੰਨਾ ਚਿਰ ਤੋਂ ਤੱਕ ਵਿਚਾਰਧਾਰਕ ਤੇ ਏਕਤਾ ਦੀ ਜਿਹੜੀ ਆ ਉਹਨੂੰ ਲੜੀ ਨੂੰ ਸਾਰੇ ਸਮਝ ਨਹੀਂ ਲੈਂਦੇ, ਉਹਨੂੰ ਪਰੋ ਨਹੀਂ ਲੈਂਦੇ। ਹੁਣ ਵਿਚਾਰਧਾਰਕ ਏਕਤਾ ਨਵ ਜਮਹੂਰੀ ਇਨਕਲਾਬ ਦੀ ਪਈ ਆ, ਜੇ ਉਹ ਕ੍ਰਾਂਤੀ ਦੇ ਉਹੀ ਕ੍ਰਾਂਤੀ ਦਾ ਉਹ ਸਾਹਿਤ ਕਰ ਰਿਹਾ, ਉਹ ਕ੍ਰਾਂਤੀ ਤੇ ਅਸੀਂ ਕੋਈ ਸਾਂਝ ਬਣਾ ਸਕਦੇ ਹਾਂ। ਜੇ ਉਹ ਸਾਂਝ ਨਹੀਂ ਬਣਦੀ, ਤੁਸੀਂ ਕੋਈ ਘੱਟ ਪ੍ਰੋਗਰਾਮ ਤੇ ਕੋਈ ਕਿਸੇ ਵੀ ਸਾਥੀ ਦਾ ਕੋਈ ਦਿਨ ਮਨਾਉਣਾ ਚਾਹੁੰਦੇ, ਆਪਾਂ ਉਹਦੇ ਵਿਚਾਰਾਂ ਨੂੰ ਉਚਿਆਉਣਾ, ਤੁਹਾਡੇ ਕੋਲੇ ਆਪਣੇ ਆਪਣੇ ਬਹੁਤ ਸਾਰੇ ਥੜੇ ਵੱਧ ਤੋਂ ਵੱਧ ਵੱਧ ਤੋਂ ਵੱਧ ਥੜੇ ਪਏ ਆ, ਉਹਨਾਂ ਤੋਂ ਤੁਸੀਂ ਆਪਣੀ ਸਮਝ ਲਿਆ ਸਕਦੇ ਹੋ। ਪਰ ਕੋਸ਼ਿਸ਼ ਕਰੋ ਵੀ ਅਸੀਂ ਸਾਰੇ ਲੋਕਾਂ ਦੀਆਂ ਭਾਵਨਾਵਾਂ ਨੂੰ ਕੋਈ ਠੇਸ ਨਾ ਪਹੁੰਚਾਈ ਜਾਵੇ ਤੇ ਉਸ ਗੱਲ ਨੂੰ ਅਸੀਂ ਇੱਕ ਥਾਂ ਤੇ ਪਰੋ ਕੇ ਇਕੱਠੇ ਚੱਲੀਏ। ਇੰਨਾ ਕਹਿੰਦਾ ਹੋਇਆ ਸਾਰਿਆਂ ਦਾ ਧੰਨਵਾਦ।
ਸਾਥੀ ਸਵਰਨ ਸਿੰਘ, ਜਿਨ੍ਹਾਂ ਨੇ ਉਹ ਮਾਸਟਰ ਜ਼ਮਾਨਾ ਪਲ ਪਲ ਬਤਾਇਆ, ਇੱਕ ਸ਼ਿਕਵਾ ਵੀ ਰਿਹਾ ਮਾਸਟਰ ਜੀ ਨੂੰ ਤੁਹਾਡੇ ਸਾਹਮਣੇ ਰੱਖਿਆ, ਉਹਨਾਂ ਨੇ ਵਿਚਾਰ ਪੇਸ਼ ਕੀਤੇ। ਹੁਣ ਮੈਂ ਭਾਰਤ ਦੇ ਅੰਦਰ ਜਿੱਥੇ ਇਨਕਲਾਬੀ ਲਹਿਰ ਚੱਲ ਰਹੀ ਹੈ, ਇੱਥੋਂ ਦੀ ਹਕੂਮਤ ਵੱਲੋਂ ਜਦੋਂ ਇਸ ਦੇਸ਼ ਦਾ ਕਾਰਪੋਰੇਟੀਕਰਨ ਕੀਤਾ ਜਾ ਰਿਹਾ ਹੈ, ਜਦੋਂ ਕਾਰਪੋਰੇਟ ਘਰਾਣਿਆਂ ਨੂੰ ਦੇ ਹਵਾਲੇ ਕੀਤਾ ਜਾ ਰਿਹਾ ਹੈ, ਤਾਂ ਲਾਜ਼ਮੀ ਹੈ ਵੀ ਲੋਕਾਂ ਦੇ ਵਿੱਚੋਂ ਜਿਹੜਾ ਪ੍ਰਤੀਕਰਮ ਹੈ ਉਹ ਉੱਠਣਾ ਹੈ। ਇਹ ਵੱਖ-ਵੱਖ ਖਿੱਤਿਆਂ ਦੇ ਅੰਦਰ ਕਿਹੋ ਜਿਹੀ ਲੁੱਟ ਖਸੁੱਟ ਤੇ ਕਿਹੋ ਜਿਹੇ ਢੰਗ ਨਾਲ ਲੋਕ ਸੋਚਦੇ ਆ, ਦੇਖਦੇ ਆ, ਪ੍ਰਤੀਕਰਮ ਆਊਗੀ। ਜਦੋਂ ਅੱਜ ਇੱਥੇ ਆਦਿਵਾਸੀਆਂ ਖਿਲਾਫ, ਧਾਰਮਿਕ ਘੱਟ ਗਿਣਤੀਆਂ ਖਿਲਾਫ, ਕੌਮੀਅਤਾਂ ਖਿਲਾਫ ਇੱਥੋਂ ਦੀ ਹਕੂਮਤ ਹੈ ਜਿਹੜੀ ਉਹ ਧਾੜਵੀਂ ਫੌਜਾਂ ਚਾੜ੍ਹ ਰਹੀ ਹੈ, ਤਾਂ ਲਾਜ਼ਮੀ ਹੈ ਵੀ ਜਿਹੜੇ ਮੁਕਾਬਲੇ ਤੇ ਜਿਹੜੀਆਂ ਇਨਕਲਾਬੀ ਸ਼ਕਤੀਆਂ ਉਹ ਵੀ ਉੱਠਣਗੀਆਂ।
ਜਿਹੋ ਜਿਹੀ ਸਥਿਤੀ ਜਿਵੇਂ ਪਹਿਲਾਂ ਸ਼੍ਰੀਲੰਕਾ 'ਚ ਬਣੀ ਸੀ, ਅੱਜ ਬੰਗਲਾਦੇਸ਼ 'ਚ ਬਣੀ ਹੈ, ਤੇ ਭਾਰਤ ਅੰਦਰ ਵੀ ਇਹ ਸਥਿਤੀ ਕੋਈ ਸੁਖਾਵੀ ਨਹੀਂ। ਲੋਕ ਟੱਕਾ ਕਰ ਰਹੇ ਹੈ, ਲੋਕ ਆਪਦੇ ਜਲ ਜੰਗਲ ਜ਼ਮੀਨ ਦੀ ਰਾਖੀ ਲਈ ਹਥਿਆਰਬੰਦ ਸੰਘਰਸ਼ ਲੜ ਰਹੇ ਹੈ ਸੀਪੀਆਈ ਮਾਓਵਾਦੀ ਦੀ ਅਗਵਾਈ 'ਚ। ਤਾਂ ਉਹਨਾਂ ਨੂੰ ਲੁੱਟ ਖਸੁੱਟ ਤੇ ਦਾਬੇ ਨੂੰ ਜਾਰੀ ਰੱਖਣ ਲਈ ਉਹਨਾਂ ਲੋਕਾਂ ਨੂੰ ਅੱਤਵਾਦੀ ਕਹਿ ਕੇ ਝੂਠੇ ਪੁਲਿਸ ਮੁਕਾਬਲਿਆਂ 'ਚ ਮਾਰਨਾ। ਤੁਸੀਂ ਪਿਛਲੇ ਸਮੇਂ 'ਚ ਦੇਖਿਆ ਹੋਊਗਾ ਕਿ ਬੀਜਾਪੁਰ ਟਾਕੀਜ਼ ਇੱਕ ਮੀਡੀਆ, ਇੱਕ ਆਪਣਾ ਇਲੈਕਟ੍ਰੋਨਿਕ ਮੀਡੀਆ, ਉਹਦੇ ਰਾਹੀਂ ਜੋ ਕੁਛ ਸਾਹਮਣੇ ਆਇਆ ਜੋ ਕੁਛ ਸਾਹਮਣੇ ਆਇਆ ਹੈ ਕਿ ਇੱਥੋਂ ਦੀ ਹਕੂਮਤ ਫੌਜੀ ਧਾੜਾਂ 'ਚ ਚੜ੍ਹ ਕੇ ਵੱਡੀ ਪੱਧਰ ਤੇ ਉਹਨਾਂ ਦੇ ਮੁਕਾਬਲੇ ਬਣਾਏ ਜਾ ਰਹੇ ਆ, ਵੱਡੀ ਪੱਧਰ ਤੇ ਇਹੋ ਜਿਹੇ ਆਪਰੇਸ਼ਨ ਵਿੱਢੇ ਜਾ ਰਹੇ ਆ ਕਿ ਬਸ ਹੁਣ ਸਾਰੀ ਗੱਲ ਦਾ ਸਮਾਧਾਨ ਕਰ ਦੇਣਾ, ਹੁਣ ਸਾਰੀ ਗੱਲ ਹੂੰਝ ਦੇਣੀ ਇੱਥੋਂ। ਇੱਥੇ ਮਤਲਬ ਜਿਹੜਾ ਹੈਗਾ ਉਹੀ ਲੁੱਟ ਦਾ ਰਾਜ ਮੁੜ ਸਥਾਪਿਤ ਕਰ ਦੇਣਾ, ਇਸ ਗੱਲ ਲਈ ਲੋਕਾਂ ਨੂੰ ਮਾਰਿਆ ਜਾ ਰਿਹਾ। ਤਾਂ ਮੈਂ ਸਮਝਦਾ ਸਾਨੂੰ ਵੀ ਹਕੂਮਤ ਦੇ ਇਸ ਕਾਲੇ ਕਦਮਾਂ ਦੀ, ਹਕੂਮਤ ਦੇ ਇਸ ਲੋਕ ਵਿਰੋਧੀ ਕਦਮਾਂ ਦੀ ਜਿਹੜੀ ਵਿਰੋਧਤਾ ਕਰਨੀ ਚਾਹੀਦੀ ਹੈ। ਅੱਜ ਜਿਹੜਾ ਅੱਜ ਦਾ ਇਕੱਠ ਹੈ, ਉਹ ਇਹਨਾਂ ਝੂਠੇ ਪੁਲਿਸ ਮੁਕਾਬਲਿਆਂ ਦਾ ਵਿਰੋਧ ਕਰਦਾ। ਆਓ ਆਪਾਂ ਰਲ ਕੇ ਮਤਾ ਪਾਈਏ, ਹੱਥ ਖੜੇ ਕਰਕੇ ਇਸ ਮਤੇ ਨੂੰ ਪ੍ਰਵਾਨਗੀ ਦਈਏ। ਧੰਨਵਾਦ। ਅਗਲਾ ਹੈ ਜੀ ਜਿਹੜਾ ਕਿਸਾਨ ਮੋਰਚਾ ਸ਼ੰਭੂ ਬਾਰਡਰ ਦੇ ਉੱਤੇ ਲੱਗਿਆ ਹੋਇਆ। ਆਪਾਂ ਨੂੰ ਸਾਰਿਆਂ ਨੂੰ ਪਤਾ ਹੈ, ਤੇਰਾਂ ਫਰਵਰੀ ਤੋਂ ਹਕੂਮਤ ਨੇ ਉਹ ਜ਼ਬਰ, ਉਹ ਹਰ ਹੱਥ ਕੰਡਾ ਅਪਣਾਇਆ। ਕੋਰਟ ਦੇ ਵਿੱਚ ਜਾ ਕੇ ਵੀ ਜਦੋਂ ਇਸ ਸਾਰੇ ਕੇਸ ਦੀ ਨਿਰਪੱਖ ਜਾਂਚ ਕਰਾਉਣ ਦੀ ਮੰਗ ਕੀਤੀ ਗਈ, ਉਦੋਂ ਵੀ ਮਤਲਬ ਹਰਿਆਣਾ ਹਕੂਮਤ ਨੇ ਮਤਲਬ ਕੋਰਟ ਜਾ ਕੇ ਉਹਦੇ ਖਿਲਾਫ ਵੀ ਇਹ ਜਾਂਚ ਵੀ ਨਾ ਹੋਵੇ, ਅਸੀਂ ਰਸਤੇ ਵੀ ਨਾ ਖੋਲੀਏ, ਤੇ ਪੰਜਾਬ ਹਕੂਮਤ ਨੇ ਉਹਦੇ ਹੱਕ ਦੇ ਵਿੱਚ ਹੀ ਭੁਗਤੀ ਹੈਗੀ। ਪੰਜਾਬ ਹਕੂਮਤ ਨੇ ਜੋ ਵੀ ਹਰਿਆਣਾ ਹਕੂਮਤ ਵੱਲੋਂ ਸਾਡੇ ਤੇ ਜ਼ਬਰ ਢਾਹਿਆ ਗਿਆ ਕਿਸਾਨਾਂ ਦੇ ਉੱਤੇ, ਉਹ ਪੰਜਾਬ ਜਿਹੜੀ ਸਰਕਾਰ ਸੀ ਉਹਨੇ ਵੀ ਉਹਨੂੰ ਵਰਜਿਤ ਨਹੀਂ ਕੀਤਾ ਤੇ ਜਿਹੜੇ ਜ਼ਬਰ ਦੇ ਕੇਸ ਸੀਗੇ ਉਹ ਨਹੀਂ ਦਰਜ ਕੀਤੇ। ਜਿਵੇਂ ਕਤਲ ਹੋਇਆ ਸ਼ੁਭਦੀਪ ਦਾ, ਉਹ ਵੀ ਮਤਲਬ ਕਤਲ ਦਾ ਪਰਚਾ ਨਹੀਂ ਦਰਜ ਕੀਤਾ। ਤੇ ਅੱਜ ਉਹ ਸੰਘਰਸ਼ ਹੈ ਜਿਹੜਾ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਅਤੇ ਮਜ਼ਦੂਰ ਕਿਸਾਨ ਮੋਰਚਾ ਦੀ ਅਗਵਾਈ ਦੇ ਵਿੱਚ ਲਗਾਤਾਰ ਚੱਲ ਰਿਹਾ ਹੈ, ਤੇ ਉਹਦੇ ਵਿੱਚ ਕੋਰਟ ਦੇ ਵਿੱਚ ਜਿਹੜਾ ਹੈ ਉਹ ਸੁਣਵਾਈ ਅਧੀਨ ਮਤਲਬ ਕੁਛ ਨਾ ਕੁਛ ਮੋਰਚੇ ਨੂੰ ਸਫਲਤਾ ਵੱਲ ਜਾਣ ਦੀਆਂ ਉਮੀਦਾਂ ਹੈ। ਤੇ ਇਹ ਮੋਰਚਾ ਜਿਹੜਾ ਲਗਾਤਾਰ ਜਿਹੜਾ ਕਿਸਾਨੀ ਮੰਗਾਂ ਦੀ ਨੁਮਾਇੰਦਗੀ ਕਰਦਾ ਹੈ। ਅੱਜ ਦਾ ਜਿਹੜਾ ਇਕੱਠ ਹੈ, ਇਸ ਮੋਰਚੇ ਦੀਆਂ ਮੰਗਾਂ ਦੀ ਹਮਾਇਤ ਤੇ ਇਸ ਮੋਰਚੇ ਨੂੰ ਜਾਰੀ ਰੱਖਣ ਦੀ ਹਮਾਇਤ ਕਰਦਾ। ਸੋ ਆਪਾਂ ਸਾਰੇ ਹੱਥ ਖੜੇ ਕਰਕੇ ਇਸ ਮੋਰਚੇ ਦੇ ਹੱਕ ਦੇ ਵਿੱਚ ਧੰਨਵਾਦ ਜੀ। ਹੁਣ ਮੈਂ ਬੇਨਤੀ ਕਰੂੰਗਾ ਬੀਕੇਯੂ ਕ੍ਰਾਂਤੀਕਾਰੀ ਦੇ ਸੂਬਾ ਜਨਰਲ ਸਕੱਤਰ ਸੁਖਵਿੰਦਰ ਕੌਰ, ਉਹ ਤੁਹਾਡੇ ਨਾਲ ਮਾਸਟਰ ਬਾਰੂ ਸਤਵਰਗ ਜੀ ਦੇ ਸੰਬੰਧ ਚ ਇਸ ਪੇਪਰ ਦੇ ਸੰਬੰਧ ਚ ਗੱਲਬਾਤ ਕਰਨਗੇ।
ਬਹੁਤ ਹੀ ਸਤਿਕਾਰਯੋਗ ਪ੍ਰਧਾਨਗੀ ਮੰਡਲ, ਬਹੁਤ ਸਾਰੇ ਸਾਡੇ ਪੁਰਾਣੇ ਵਿਦਵਾਨ, ਸਰਗਰਮ ਸਾਥੀ, ਕਿਸਾਨ ਤੇ ਮਜ਼ਦੂਰ, ਮੇਰੀਓ ਭੈਣੋ, ਜੋ ਪੇਪਰ ਇੱਥੇ ਪੇਸ਼ ਕੀਤਾ ਗਿਆ ਸਾਥੀ ਟਿਵਾਣਾ ਜੀ ਵੱਲੋਂ, ਇਸ ਪੇਪਰ ਦੀ ਦੋ ਗੱਲਾਂ ਕਰਕੇ ਬਹੁਤ ਅਹਿਮੀਅਤ ਹੈ। ਪਹਿਲੀ ਗੱਲ, ਜਿਵੇਂ ਇੱਥੇ ਕੁਲਵੰਤ ਬੋਲ ਕੇ ਗਿਆ, ਸਾਡੇ ਕ੍ਰਾਂਤੀਕਾਰੀ ਪੇਂਡੂ ਮਜ਼ਦੂਰ ਯੂਨੀਅਨ ਦਾ ਪ੍ਰਧਾਨ, ਕਿ ਕੁੱਜੇ 'ਚ ਸਮੁੰਦਰ ਬੰਦ ਕੀਤਾ। ਮੇਰੇ ਖਿਆਲ 'ਚ ਬਹੁਤ ਹੀ ਗੁੰਦਵੇਂ ਸ਼ਬਦਾਂ ਦੇ ਵਿੱਚ ਉਹਨਾਂ ਦੀ ਜ਼ਿੰਦਗੀ ਨੂੰ ਬਹੁਤੇ ਜ਼ਿਆਦਾ ਪੱਖਾਂ ਨੂੰ ਕਵਰ ਕਰਤਾ। ਇਹ ਗੱਲ ਠੀਕ ਆ ਕਿ ਜੇ ਤੁਸੀਂ ਚਾਰ ਪੇਜਾਂ ਦਾ ਪੇਪਰ ਲਿਖ ਰਹੇ ਹੋ ਤੇ ਹਰ ਗੱਲ ਤਾਂ ਨਹੀਂ ਕਵਰ ਕਰ ਸਕਦੇ, ਪਰ ਤਾਂ ਵੀ ਇਸ ਪੇਪਰ ਨੂੰ ਪੜ੍ਹ ਕੇ ਮਾਸਟਰ ਜੀ ਦੀ ਸ਼ਖਸੀਅਤ ਬੰਦੇ ਦੇ ਦਿਮਾਗ 'ਚ ਬਣ ਜਾਂਦੀ ਹੈ, ਉੱਭਰਦੀ ਹੈ। ਦੂਜੀ ਇਹਦੀ ਅਹਿਮੀਅਤ ਇਹ ਹੈ ਕਿ ਅਸੀਂ ਲੜੀ ਜਾਂਦੇ ਰਹਿੰਦੇ ਹਾਂ, ਪਰ ਇਤਿਹਾਸ ਨੂੰ ਸਾਂਭਣ ਦਾ ਰਿਵਾਜ ਨਹੀਂ ਹੈਗਾ ਆਪਣੇ ਪੰਜਾਬ ਦੇ ਵਿੱਚ। ਇਹ ਬਹੁਤ ਵੱਡੀ ਦਿੱਕਤ ਆ ਕਿ ਸੰਘਰਸ਼ ਲੜੀ ਜਾਂਦੇ ਆ, ਫਿਰ ਬਾਅਦ ਦੇ ਵਿੱਚ ਐਵੇਂ ਸੁਣੀਆਂ ਸੁਣਾਈਆਂ ਗੱਲਾਂ ਆਪਾਂ ਕਰਕੇ ਉਹ ਬਣਾਉਣ ਦੀ ਕੋਸ਼ਿਸ਼ ਕਰਦੇ ਰਹਿੰਦੇ ਆ ਹਿਸਟਰੀ। ਤਾਂ ਇਸ ਪੱਖੋਂ ਇਹ ਬਹੁਤ ਅਹਿਮ ਹੈ ਕਿ ਬਾਰੂ ਜੀ ਸਾਡੇ ਸਮਿਆਂ 'ਚ ਰਹੇ, ਅਸੀਂ ਸਾਰੇ ਬਹੁਤ ਸਾਰੇ ਲੋਕ ਉਹਨਾਂ ਦੇ ਸਮਕਾਲੀ ਹਾਂ। ਟਿਵਾਣਾ ਜੀ ਦਾ ਉਹਨਾਂ ਨਾਲ ਸਿੱਧਾ ਵੀ ਵਾਹ ਵਾਸਤਾ ਰਿਹਾ, ਤਾਂ ਉਹਨਾਂ ਦੀ ਜ਼ਿੰਦਗੀ ਦੀ ਬਹੁਤ ਹਕੀਕੀ ਪੇਸ਼ਕਾਰੀ ਇੱਕ ਡਾਕੂਮੈਂਟ ਦੇ ਰੂਪ 'ਚ ਸਾਡੇ ਕੋਲੇ ਆ ਗਈ। ਇਹ ਇੱਕ ਹਿਸਟੋਰੀਕਲ ਦਸਤਾਵੇਜ਼ ਵੀ ਬਣ ਗਿਆ। ਹਾਂ, ਠੀਕ ਹੈ, ਜੇ ਕੋਈ ਇਹਦੇ 'ਚ ਸੁਝਾਅ ਹੋਣਗੇ ਸਾਥੀਆਂ ਦੇ, ਉਹ ਐਡ ਕਰਨ ਨੂੰ ਮੇਰਾ ਖਿਆਲ ਉਹ ਜਵਾਬ ਵੀ ਨਹੀਂ ਦੇਣਗੇ।